ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, punjab sarkar ਦੀ land pooling ਨੀਤੀ ਦੇ ਬਾਰੇ ਬਹੁਤ ਹੀ ਜ਼ਿਆਦਾ ਚਰਚਾ ਹੋ ਰਹੀ ਹੈ ਔਰ ਜਿਹੜੀ ਇਹ ਨੀਤੀ ਉਹ ਲੈ ਕੇ ਆਏ ਹੈਗੇ ਆ, ਇਹਨਾਂ ਦੀ ਆਪਣੀ ਪਾਰਟੀ ਦੇ ਅੰਦਰਲਾ ਜੋ ਕਾਟੋ ਕਲੇਸ਼ ਹੈਗਾ ਇਸ ਨੀਤੀ ਦੇ ਪ੍ਰਤੀ, ਉਹ ਅੱਜ ਉੱਭਰ ਕੇ ਸਾਹਮਣੇ ਆਇਆ। ਕਦੋਂ ਉੱਭਰ ਕੇ ਸਾਹਮਣੇ ਆਇਆ, ਕਿਵੇਂ ਹੋਇਆ, ਕਿਵੇਂ ਇਹਨਾਂ ਦੀ ਪਾਰਟੀ ਦੇ ਇੱਕ ਆਗੂ ਨੇ ਇਸ ਨੀਤੀ ਦੇ ਉੱਪਰ ਸਵਾਲ ਖੜ੍ਹੇ ਕੀਤੇ ਹੈ ਔਰ ਕਿਵੇਂ ਉਸ ਤੋਂ ਬਾਅਦ ਜੋ ਚਰਚਾ ਹੋ ਰਹੀ ਹੈ ਕਿ arvind kejriwal ਹੋ ਗਿਆ ਜਾਂ ਪੰਜਾਬ ਦੇ ਮੁੱਖ ਮੰਤਰੀ bhagwant mann ਹੋ ਗਿਆ, ਇਹਨਾਂ ਨੇ ਉੱਤੇ ਦਬਾਅ ਪਾਇਆ ਔਰ ਦਬਾਅ ਪਾਉਣ ਤੋਂ ਬਾਅਦ ਕਿਹਾ ਭਾਈ ਚੁੱਪ ਕਰਕੇ ਬਹਿ ਜਾ। ਸੋ ਜਿਹੜਾ ਅੰਦਰਲਾ ਕਾਟੋ ਕਲੇਸ਼ ਹੈਗਾ ਬਹੁਤ ਕੁਝ ਸਾਬਤ ਕਰਦਾ। ਕੀ ਕੁਝ ਸਾਬਤ ਕਰਦਾ, ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਤੇ ਤੁਸੀਂ ਵੀ ਜ਼ਰੂਰ ਬਹੁਤ ਕੁਝ ਸਮਝੋਗੇ। ਜੋ ਤੁਹਾਡੇ ਜ਼ਿਹਨ ਵਿੱਚ ਆਵੇ ਤੁਸੀਂ ਕਮੈਂਟ ਬਾਕਸ 'ਚ ਜਾ ਕੇ ਜ਼ਰੂਰ ਆਪਣੀ ਰਾਏ ਲਿਖਣ ਦੀ ਕੋਸ਼ਿਸ਼ ਕਰਿਓ। ਜੋ ਮੇਰੀ ਸਮਝ ਵਿੱਚ ਆਇਆ ਹੈਗਾ ਉਹ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ। ਅਸਲ ਵਿੱਚ ਹੋਇਆ ਕੀ ਹੈਗਾ ਉਹ ਮੈਂ ਤੁਹਾਨੂੰ ਦੱਸਦਾ। ਅੱਜ ਨਾ ਅਨੰਦਪੁਰ ਸਾਹਿਬ ਤੋਂ aam admi party ਦੇ ਮੈਂਬਰ ਪਾਰਲੀਮੈਂਟ ਹੈਗੇ ਨੇ malwinder singh kang, ਉਹਨਾਂ ਨੇ land pooling ਨੀਤੀ ਦੇ ਉੱਪਰ ਸਵਾਲ ਚੁੱਕ ਦਿੱਤੇ। ਉਹਨਾਂ ਨੇ ਇੱਕ ਪੋਸਟ ਲਿਖ ਕੇ ਸਾਂਝੀ ਕਰ ਦਿੱਤੀ, ਬਾਅਦ ਵਿੱਚ ਉਹਨਾਂ ਦੀ ਪੋਸਟ ਉਹਨਾਂ ਨੂੰ ਹਟਾਉਣੀ ਪੈ ਗਈ, ਆਪਣੀ ਪੋਸਟ ਨੂੰ ਉਹਨਾਂ ਨੂੰ ਡਿਲੀਟ ਕਰਨਾ ਪੈ ਗਿਆ। ਅਸਲ ਵਿੱਚ ਜਿਹੜਾ ਉਹਨਾਂ ਨੇ ਆਪਣੀ ਇਸ ਸਰਕਾਰ ਦੀ ਪਾਲਿਸੀ ਦੇ ਉੱਪਰ ਸਵਾਲ ਚੁੱਕੇ ਹੈ, ਮੈਨੂੰ ਲੱਗਦਾ ਕਿ ਇਕੱਲੀ ਇੱਕ ਆਹ ਲਾਈਨ ਬੋਲ ਦਿੱਤੀ ਜਾਵੇ ਤਾਂ ਇਸ ਲਾਈਨ ਦੇ ਵਿੱਚੋਂ ਬਹੁਤ ਕੁਝ ਉੱਭਰ ਕੇ ਸਾਹਮਣੇ ਆਉਂਦਾ। ਹਾਲਾਂਕਿ ਇਹ ਜਿਹੜੀ ਗੱਲ ਉਹਨਾਂ ਨੇ ਆਖੀ ਹੈਗੀ ਹੈ ਜਾਂ ਲਿਖੀ ਸੀਗੀ, ਉਹਨਾਂ ਨੇ ਬਾਅਦ ਚ ਡਿਲੀਟ ਕਰ ਦਿੱਤੀ ਹੈ। ਇਹ ਤੋਂ ਇਹ ਚੰਗੀ ਤਰ੍ਹਾਂ ਸਾਬਤ ਨਹੀਂ ਹੁੰਦਾ ਹੈਗਾ ਕਿ malwinder singh kang ਹੋਰੀ ਉਹ ਇਸ ਨੀਤੀ ਦੇ ਵਿਰੋਧ ਵਿੱਚ ਹੈਗੇ ਆ। ਅਸਲ ਵਿੱਚ ਇਸ ਗੱਲ ਤੋਂ ਇਹ ਵੀ ਗੱਲ ਉੱਭਰ ਕੇ ਸਾਹਮਣੇ ਆਉਂਦੀ ਆ ਵੀ ਸ਼ਾਇਦ ਉਹ ਇਹ ਕਹਿਣਾ ਚਾਹੁੰਦੇ ਹੋਣ, ਸ਼ਾਇਦ ਉਹ ਇਹ ਮੱਤ ਦੇਣੀ ਚਾਹੁੰਦੇ ਹੋਣ ਕਿ kisan sangharsh ਕਰਨ ਡਏ ਆ, kisan ਇਸ ਨੀਤੀ ਦਾ ਵਿਰੋਧ ਕਰਨ ਡਏ ਜੇ। ਪੰਜਾਬ ਦੇ ਬਹੁਤ ਸਾਰੇ ਲੋਕ ਇੱਕ ਦੂਜੇ ਨੂੰ ਆਗਾਹ ਕਰ ਰਹੇ ਹੈ, ਇੱਕ ਦੂਜੇ ਨੂੰ ਸੁਚੇਤ ਕਰ ਰਹੇ ਹੈ ਕਿ ਸਰਕਾਰ ਦੀ ਇਹ ਨੀਤੀ ਫਾਇਦੇਮੰਦ ਨਹੀਂ ਹੈ, ਇਹ ਨੁਕਸਾਨਦਾਇਕ ਹੈ। ਹੋ ਸਕਦਾ ਉਹਨਾਂ ਦੀ ਮਨਸ਼ਾ ਇਹ ਹੋਵੇ ਕਿ ਉਹਨਾਂ ਨੂੰ ਪਹਿਲਾਂ ਭਰੋਸੇ ਵਿੱਚ ਲੈ ਲਓ ਕਿਸਾਨਾਂ ਨੂੰ, ਨਹੀਂ ਤਾਂ ਗੁੱਸੇ ਦਾ ਸ਼ਿਕਾਰ ਹੋਣਗੇ ਲੋਕਾਂ ਦੇ। 2027 ਦੀਆਂ ਇਲੈਕਸ਼ਨ ਵੀ ਮੂਹਰੇ ਆਈਆਂ ਖੜੀਆਂ ਨੇ, ਸੋ ਹੋ ਸਕਦਾ ਇਹ ਕਾਰਨ ਵੀ ਹੋਵੇ। ਹੋਇਆ ਕੀ ਆ, ਦਰਅਸਲ ਉਹਨਾਂ ਨੇ ਇੱਕ ਪੋਸਟ ਲਿਖ ਕੇ ਸਾਂਝੀ ਕਰ ਦਿੱਤੀ ਜਿਹਦੇ ਵਿੱਚ ਉਹਨਾਂ ਨੇ aam admi party, arvind kejriwal ਤੇ bhagwant mann ਨੂੰ ਕਿਸਾਨਾਂ ਦੇ ਭਰੋਸੇ ਨੂੰ ਜਿੱਤਣ ਦੇ ਵਾਸਤੇ ਕਿਹਾ ਅਤੇ land pooling ਨੀਤੀ ਦੇ ਉੱਪਰ ਕਿਸਾਨ ਸੰਗਠਨਾਂ ਦੀਆਂ ਚਿੰਤਾਵਾਂ ਨੂੰ ਸਹਿਮਤੀ ਦੇ ਨਾਲ ਸੁਣਨ ਦੀ ਗੱਲ ਕੀਤੀ। ਉਹ ਕਹਿੰਦੇ ਵੀ ਜਿਹੜੀਆਂ ਕਿਸਾਨ ਸਮੱਸਿਆਵਾਂ ਲੈ ਕੇ ਆ ਰਹੇ ਆ, ਜਿਹਨਾਂ ਗੱਲਾਂ ਦੇ ਉੱਪਰ ਕਿਸਾਨ ਸਵਾਲ ਚੁੱਕਦੇ ਪਏ ਆ, ਵੀ ਕਿਸਾਨਾਂ ਨੂੰ ਬਿਠਾ ਬਿਠੂ ਕੇ ਕਿਸੇ ਤਰੀਕੇ ਉਹਨਾਂ ਨੂੰ ਭਰੋਸੇ ਵਿੱਚ ਲੈ ਲਿਆ ਜਾਵੇ। ਜਿਹੜੇ ਖਦਸ਼ੇ ਕਿਸਾਨ ਜ਼ਾਹਰ ਕਰਨ ਡਏ ਆ ਵੀ ਉਹਨਾਂ ਖਦਸ਼ਿਆਂ ਦੇ ਬਾਰੇ ਬੈਠ ਕੇ ਵਿਚਾਰ ਚਰਚਾ ਹੋ ਜਾਵੇ ਔਰ ਉਹਨਾਂ ਦੀ ਇਹ ਗੱਲ ਆਪਾਂ ਸੁਣ ਲਈਏ ਤੇ ਉਹ ਸਾਡੀਆਂ ਗੱਲਾਂ ਚਾਰ ਸੁਣ ਲੈਣ। ਤੇ ਇਹ ਕਹਿੰਦੇ ਮੈਂ ਤੁਹਾਨੂੰ ਸਲਾਹ ਦੇਣੀ ਚਾਹੁੰਦਾ। ਉਹਨਾਂ ਨੇ ਲਿਖਿਆ ਕਿ ਪੰਜਾਬ ਦੀ ਸਰਕਾਰ ਨੇ ਪਿਛਲੇ 3 ਵਰ੍ਹਿਆਂ ਦੇ ਵਿੱਚ ਖੇਤੀ ਬਿਜਲੀ ਹੋ ਗਈ, ਨਹਿਰੀ ਪਾਣੀ ਹੋ ਗਿਆ, ਮੰਡੀ ਸੁਧਾਰ ਹੋ ਗਿਆ, ਇਸ ਤੋਂ ਇਲਾਵਾ ਫਸਲਾਂ ਦੀ ਵਿਭਿੰਨਤਾ ਦੇ ਉੱਪਰ ਕੰਮ ਕੀਤਾ, ਪਰ ਇਸ ਨੀਤੀ ਦੇ ਉੱਪਰ ਵੀ ਭਰੋਸਾ ਬਣਾਉਣ ਦੀ ਜ਼ਰੂਰਤ ਹੈ। ਭਾਵ ਉਹਨਾਂ ਦਾ ਇਹ ਕਹਿਣਾ ਹੈਗਾ ਕਿ ਪਹਿਲਾਂ ਜਿਹੜੀਆਂ ਹੋਰ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਸਾਡੀ ਸਰਕਾਰ ਆਈ ਹੈ ਭਈ ਉਹ ਲੋਕਾਂ ਨੇ ਪ੍ਰਵਾਨ ਕਰ ਲਈ ਹੈ, ਪਰ ਆਹ ਜਿਹੜੀ ਨੀਤੀ ਹੈਗੀ ਆ, ਕਿਉਂਕਿ ਕਿਸਾਨ ਵਿਰੋਧ ਕਰਨ ਡਏ ਜੇ, ਇਸ ਕਰਕੇ ਉਹਨਾਂ ਦੇ ਵਿੱਚ ਆਪਣਾ ਭਰੋਸਾ ਕਾਇਮ ਕਰਨਾ ਬੇਹੱਦ ਜ਼ਰੂਰੀ ਹੈ। ਹੁਣ ਇਹ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਦੋਨੋਂ ਹੀ ਤਰੀਕਿਆਂ ਦੇ ਨਾਲ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਔਰ ਕਿਸਾਨਾਂ ਦੇ ਲਈ ਬਹੁਤ ਹੀ ਜ਼ਿਆਦਾ ਗੰਭੀਰਤਾ ਦੇ ਨਾਲ ਸੋਚਣ ਵਾਲੀ ਗੱਲ ਹੈ। ਜੇ ਇਸ ਗੱਲ ਨੂੰ ਐਉਂ ਮੰਨ ਲਿਆ ਜਾਵੇ ਕਿ ਹੋ ਸਕਦਾ ਮਾਲਵਿੰਦਰ ਕੰਗ ਹੋਰੀ ਇਸ ਗੱਲ ਦੇ ਨਾਲ ਸਹਿਮਤ ਨਾ ਹੋਣ, ਹੋ ਸਕਦਾ ਉਹਨਾਂ ਨੂੰ ਵੀ Land Pooling ਨੀਤੀ ਦੇ ਵਿੱਚ ਖੋਟ ਨਜ਼ਰ ਆਉਂਦੀ ਹੋਵੇ, ਇਹਦੇ ਨੁਕਸਾਨ ਨਜ਼ਰ ਆਉਂਦੇ ਹੋਣ, ਇਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੋਵੇ, ਫਿਰ ਵੀ ਸਤਰਕ ਹੋਣ ਦੀ ਜ਼ਰੂਰਤ ਹੈ। ਇਹਦਾ ਮਤਲਬ ਇਹ ਬਣਦਾ ਹੈਗਾ ਕਿ ਉਹਨਾਂ ਦੀ ਆਪਣੀ ਪਾਰਟੀ ਦੇ ਜਿਹੜੇ ਆਗੂ ਹੈਗੇ ਨੇ, ਕੋਈ ਮੈਂਬਰ ਪਾਰਲੀਮੈਂਟ, ਉਹ ਵੀ ਵਿਰੋਧ ਜਤਾਉਣ ਡਏ ਆ, ਫਿਰ ਇਹਦੇ ਮਾਇਨੇ ਇਹ ਬਣਦੇ ਆ। ਇੱਕ ਹੋਰ ਗੱਲ, ਮੈਨੂੰ ਲੱਗਦਾ ਕਿ ਇਸ ਗੱਲ ਨੇ ਇਹ ਵੀ ਸਾਬਤ ਕੀਤਾ ਕਿ ਕੋਈ ਨਾ ਕੋਈ ਬੋਲਦਾ ਵੀ ਹੈ। ਹੁਣ ਜੇ ਕੋਈ ਬੋਲਿਆ ਹੈਗਾ, ਫਿਰ ਅਗਲਿਆਂ ਨੇ ਚੁੱਪ ਕਰਾਤਾ, ਅਗਲਿਆਂ ਨੇ ਕਹਿਤਾ ਵੀ ਚੁੱਪ ਕਰ ਜਾ, ਅਗਲਿਆਂ ਨੇ ਕਹਿਤਾ ਹੋਊਗਾ ਕਿ ਜਿਹੜੀ ਪੋਸਟ ਹੈਗੀ ਆ ਇਹਨੂੰ ਡਿਲੀਟ ਕਰ ਦੇ। ਅੱਛਾ ਖੈਰ, ਜਿਹੜਾ ਦੂਸਰਾ ਮਤਲਬ ਬਣਦਾ ਹੈਗਾ ਉਹ ਇਹ ਬਣਦਾ ਹੋ ਸਕਦਾ ਭਈ ਉਹਨਾਂ ਦੇ ਮਨ ਵਿੱਚ ਇਹ ਚੱਲਦਾ ਹੋਵੇ ਕਿ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਲਓ, 2027 ਦੇ ਮੂਹਰੇ ਆਉਣੇ ਆ ਇਲੈਕਸ਼ਨ, ਲੋਕਾਂ ਦੇ ਗੁੱਸੇ ਦਾ ਆਪਾਂ ਨੂੰ ਹੋਣਾ ਪੈਣਾ ਸ਼ਿਕਾਰ, ਕਿਤੇ ਆਪਾਂ ਹਾਰ ਨਾ ਜਾਈਏ। ਹੋ ਸਕਦਾ ਇਹਦਾ ਮਤਲਬ ਇਹ ਹੋਵੇ। ਜੇ ਇਸ ਗੱਲ ਦਾ ਮਤਲਬ ਇਹ ਬਣਦਾ, ਫਿਰ ਵੀ ਇਹਦਾ ਮਤਲਬ ਇਹ ਬਣਦਾ ਹੋ ਸਕਦਾ ਕਿ ਉਹਨਾਂ ਨੂੰ ਸਰਕਾਰ ਦੀ ਚਿੰਤਾ ਹੈ, ਉਹਨਾਂ ਨੂੰ ਇਸ ਗੱਲ ਦੀ ਚਿੰਤਾ ਹੈ ਕਿ ਕਿਤੇ ਆਪਣੀ ਸਰਕਾਰ ਅਗਲੀ ਵਾਰੀ ਨਾ ਬਣੇ, ਇੱਦਾਂ ਨਾ ਹੋ ਜਾਵੇ ਕਿਤੇ, ਸਾਡੀ ਸਰਕਾਰ ਮੁੜ ਬਣਨੀ ਚਾਹੀਦੀ ਹੈ ਤੇ ਕਿਸਾਨਾਂ ਨੂੰ ਭਰੋਸੇ ਵਿੱਚ ਲੈ ਲਓ, ਇਹਨਾਂ ਨੂੰ ਗੱਲਾਂ ਬਾਤਾਂ 'ਚ ਲੈ ਲਓ। ਸੋ ਜੇ ਇੱਦਾਂ ਹੈਗਾ ਤਦ ਵੀ ਮੈਨੂੰ ਲੱਗਦਾ ਕਿ ਇਹ ਜਿਹੜੀ ਗੱਲ ਹੈਗੀ ਆ ਬਹੁਤ ਕੁਝ ਸਿਖਾਉਂਦੀ ਹੈ, ਸਤਰਕ ਰਹਿਣ ਦੀ ਜ਼ਰੂਰਤ ਹੈ। ਅੱਛਾ, ਉਹਨਾਂ ਨੇ ਕਿਹਾ ਸੀਗਾ, ਕਹਿੰਦੇ ਵੀ ਕਿਸਾਨਾਂ ਦੇ ਵਿੱਚ ਰੋਸ ਬਹੁਤ ਜ਼ਿਆਦਾ ਵਾਧਾ ਪਿਆ ਆ, ਕਿਉਂਕਿ ਇਹ ਨੀਤੀ ਉਹਨਾਂ ਦੀ ਜ਼ਮੀਨ ਦੇ ਨੁਕਸਾਨ ਦਾ ਖਦਸ਼ਾ ਪੈਦਾ ਕਰਦੀ ਪਈ ਹੈ। ਉਹਨਾਂ ਨੇ ਸਰਕਾਰ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਦੇ ਰਾਹੀਂ ਇਸ ਮਸਲੇ ਦਾ ਹੱਲ ਕੱਢਣ ਦੀ ਅਪੀਲ ਕੀਤੀ ਹੈ, ਜੋ ਉਹਨਾਂ ਨੇ ਲਿਖਿਆ ਸੀਗਾ। ਸੋ ਇਹ ਜਿਹੜੀ ਪੋਸਟ ਹੈਗੀ ਆ ਵਿਰੋਧੀ ਪਾਰਟੀਆਂ ਨੇ ਵੀ ਦੇਖੀ, ਜਦੋਂ ਹੁਣ ਵਿਰੋਧੀ ਪਾਰਟੀਆਂ ਦੇ ਸਾਹਮਣੇ ਆਈ ਹੈ ਤਾਂ ਕੁਦਰਤੀ ਗੱਲ ਹੈਗੀ ਆ, ਹਰ ਕੋਈ ਸੋਚਦਾ ਹੀ ਆ ਨਾ ਕਿ ਸਾਡੇ ਕੋਲ ਹੁਣ ਗੱਲ ਕਰਨ ਦਾ ਕੋਈ ਮੌਕਾ ਹੈਗਾ। ਜਿਵੇਂ ਮੈਂ ਐਜ਼ ਆ ਪੱਤਰਕਾਰ ਗੱਲ ਕਰਨ ਡਿਆ, ਆਪਾਂ ਚਲੋ ਕਿਹੜਾ ਕਿਸੇ ਪਾਰਟੀ ਨਾਲ ਸੰਬੰਧਿਤ ਹੈਗੇ ਆ, ਪਰ ਫਿਰ ਵੀ ਸਾਡੇ ਕੋਲ ਗੱਲ ਕਰਨ ਨੂੰ ਕੋਈ ਨਾ ਕੋਈ ਆਧਾਰ ਹੈਗਾ। ਆਮ ਲੋਕ ਵੀ ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਪਾਉਂਦੇ ਆ, ਜਦੋਂ ਇੱਦਾਂ ਦੀ ਗੱਲ ਕੋਈ ਹੁੰਦੀ ਆ, ਉਹਨਾਂ ਦੇ ਕੋਲ ਵੀ ਗੱਲ ਕਰਨ ਦੇ ਲਈ ਕੋਈ ਇੱਕ ਬਹਾਨਾ ਜਿਹਾ ਬਣ ਜਾਂਦਾ ਆ। ਸੋ ਇਹਦੇ ਹੁਣ ਜਿਹੜੀਆਂ ਵਿਰੋਧੀ ਧਿਰਾਂ ਹੈਗੀਆਂ ਨੇ, ਸੁਖਪਾਲ ਖਹਿਰਾ ਹੋ ਗਏ ਕਾਂਗਰਸ ਪਾਰਟੀ ਤੋਂ ਹੋ ਗਏ, ਜਾਂ ਇਹ ਤੋਂ ਇਲਾਵਾ ਅਕਾਲੀ ਹੋ ਗਏ, ਉਹਨਾਂ ਦੇ ਕੋਲ ਵੀ ਕੁਝ ਨਾ ਕੁਝ ਕਹਿਣ ਨੂੰ ਹੁੰਦਾ ਹੀ ਆ, ਫਿਰ ਉਹ ਇਸ ਕਰਕੇ ਕਹਿੰਦੇ ਵੀ ਹੈਗੇ ਆ। ਸੋ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਇਸ ਬਿਆਨ ਦੇ ਬਾਬਤ ਇਹ ਗੱਲ ਆਖੀ ਹੈ, ਕਹਿੰਦੇ ਕਿ ਇਹ ਇੱਕ ਮਹੱਤਵਪੂਰਨ ਆਵਾਜ਼ ਆ ਜਿਹੜੀ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਕੱਢੀ ਹੈ, ਪਰ aam admi party ਦੇ ਅੰਦਰ ਇਹਨੂੰ ਪਾਰਟੀ ਦੀ ਲਾਈਨ ਤੋਂ ਬਾਹਰ ਜਾਣ ਦੇ ਵਜੋਂ ਦੇਖਿਆ ਜਾ ਰਿਹਾ, ਸ਼ਾਇਦ ਇਸੇ ਕਰਕੇ ਹੀ ਉਹਨਾਂ ਨੂੰ ਆਪਣੀ ਉਹ ਪੋਸਟ ਡਿਲੀਟ ਕਰਨੀ ਪੈ ਗਈ ਹੈ। ਸੋ ਜਿਹੜੀ ਚਰਚਾ ਹੋ ਰਹੀ ਹੈ ਹੁਣ ਇਸ ਵੇਲੇ, ਉਹ ਇਹੀ ਹੋ ਰਹੀ ਹੈ ਕਿ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਆਪਣੀ ਇਹ ਪੋਸਟ ਲਿਖ ਕੇ ਚਾਰ ਸ਼ਬਦ ਸ਼ੇਅਰ ਤਾਂ ਜ਼ਰੂਰ ਕਰ ਦਿੱਤੇ, ਪਬਲਿਕ ਤਾਂ ਉਹਨੂੰ ਜ਼ਰੂਰ ਕਰ ਦਿੱਤਾ, ਲੋਕਾਂ ਤੱਕ ਪੁੱਜਦੀ ਤਾਂ ਜ਼ਰੂਰ ਕਰ ਦਿੱਤੀ, ਪਰ ਹੁਣ ਆਮ ਲੋਕ ਇਹ ਗੱਲ ਸੋਚਦੇ ਪਏ ਆ, ਕਹਿੰਦੇ ਭਈ ਦਿੱਲੀ ਵਾਲੇ ਜਿਹੜੇ ਆਗੂ ਹੈਗੇ ਨੇ, ਖਾਸ ਕਰਕੇ arvind kejriwal, ਉਹਨਾਂ ਦਾ ਦਬਾਅ ਪੈ ਗਿਆ। ਕਹਿੰਦੇ ਹੁਣ ਜੇ ਦਬਾਅ ਉਹਨਾਂ ਦਾ ਪੈ ਗਿਆ ਤਾਂ ਫਿਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦੇ ਲਈ ਇਹ ਗੱਲ ਵੀ ਸੋਚਣੀ ਬਣਦੀ ਹੈ ਕਿ ਦਿੱਲੀ ਵਾਲੇ ਔਰ ਇਕੱਲੇ ਪੰਜਾਬ ਦੇ ਆਮ ਲੋਕਾਂ ਵਾਸਤੇ ਨਹੀਂ, ਜਿਹੜੇ ਮੈਂਬਰ ਪਾਰਲੀਮੈਂਟ ਹੈਗੇ ਨੇ ਉਹਨਾਂ ਦੇ ਲਈ ਵੀ ਸੋਚਣ ਵਾਲੀ ਗੱਲ ਬਣਦੀ ਹੈ, ਮਾਲਵਿੰਦਰ ਸਿੰਘ ਕੰਗ ਹੋਰਾਂ ਦੇ ਲਈ ਵੀ ਸੋਚਣ ਵਾਲੀ ਗੱਲ ਬਣਦੀ ਹੈ। ਔਰ ਮੈਨੂੰ ਲੱਗਦਾ ਕਿ ਜੇ ਮਾਲਵਿੰਦਰ ਸਿੰਘ ਕੰਗ ਹੋਰੀ ਬਹੁਤ ਹੀ ਜ਼ਿਆਦਾ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੀ ਪ੍ਰਤੀ ਉਹ ਸੁਹਿਰਦ ਹੈਗੇ ਨੇ, ਜੇ ਉਹ ਭਲਾ ਚਾਹੁੰਦੇ ਹੈਗੇ ਤਾਂ ਉਹਨਾਂ ਨੂੰ ਜ਼ਰੂਰ ਇਹ ਗੱਲ ਦੱਸਣੀ ਚਾਹੀਦੀ ਹੈ ਕਿ ਭਾਈ ਉਹ ਸਾਡੇ ਉੱਪਰ ਦਬਾਅ ਬਣਾਉਂਦੇ ਆ। ਪਰ ਆਮ ਜਿਹੜੇ ਲੋਕ ਹੈਗੇ ਨੇ, ਮੈਨੂੰ ਲੱਗਦਾ ਕਿ ਉਹ ਇਸ ਗੱਲ ਦਾ ਅੰਦਾਜ਼ਾ ਇਹੀ ਲਾਉਣ ਡਏ ਆ ਕਿ ਉਹ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਦਬਾਅ ਬਣਾਉਂਦੇ ਪਏ ਆ ਕਿ ਭਾਈ ਤੁਸੀਂ ਜੇ ਇੱਦਾਂ ਬੋਲੋਗੇ ਨਾ ਆਪਣੀ ਹੀ ਪਾਰਟੀ ਦੇ ਖਿਲਾਫ, ਆਪਣੀ ਹੀ ਪਾਰਟੀ ਦੀਆਂ ਨੀਤੀਆਂ ਦੇ ਖਿਲਾਫ ਤੁਸੀਂ ਚਾਰ ਅੱਖਰ ਲਿਖੋਗੇ ਤਾਂ ਫਿਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇੱਦਾਂ ਤੁਸੀਂ ਉਹ ਦੇਖ ਸਕਦੇ ਹੈਗੇ ਹੋ ਕੁੰਵਰ ਵਿਜੇ ਪ੍ਰਤਾਪ ਸਿੰਘ, ਇਹਨਾਂ ਦੀ ਪਾਰਟੀ ਦੇ ਚੱਕ ਕੇ ਅਗਲਿਆਂ ਨੇ ਬਾਹਰ ਮਾਰਿਆ। ਅਗਲੇ ਕਹਿੰਦੇ ਕਿ ਸਾਡੀ ਪਾਰਟੀ ਦੇ ਖਿਲਾਫ ਕੁੰਵਰ ਵਿਜੇ ਪ੍ਰਤਾਪ ਸਿੰਘ। ਮੈਂ ਇਸ ਗੱਲ ਬਾਰੇ ਅਕਸਰ ਬਹੁਤ ਜ਼ਿਆਦਾ ਖੁੱਲ੍ਹ ਕੇ ਕਦੇ ਗੱਲ ਨਹੀਂ ਕਰਦਾ ਹੈਗਾ, ਪਰ ਮੈਨੂੰ ਨਾ ਕਈ ਵਾਰੀ ਖਦਸ਼ੇ ਲੱਗਦੇ ਰਹਿੰਦੇ ਆ। ਕਈ ਵਾਰੀ ਬਹੁਤ ਸਾਰੇ ਸੱਜਣ ਆਪਣੀ ਹੀ ਪਾਰਟੀ ਦੇ ਖਿਲਾਫ ਇਸ ਕਰਕੇ ਵੀ ਸ਼ਾਇਦ ਹੋ ਸਕਦਾ ਬੋਲਦੇ ਹੋਣ, ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ। ਮੈਂ ਪੱਕੀ ਗੱਲ ਨਹੀਂ ਕਰਦਾ ਹੈਗਾ, ਹੋ ਸਕਦਾ ਉਹਨਾਂ ਦੇ ਜ਼ਿਹਨ ਦੇ ਵਿੱਚ ਕੁਝ ਹੋਰ ਚੱਲਦਾ ਹੋਵੇ, ਹੋ ਸਕਦਾ ਕਿਸੇ ਹੋਰ ਪਾਰਟੀ ਦੇ ਵਿੱਚ ਜਾਣ ਬਾਰੇ ਸੋਚਣ ਡਏ ਹੋਣ, ਹੋ ਸਕਦਾ ਕਿਸੇ ਦੇ ਜ਼ਿਹਨ ਵਿੱਚ ਇਹ ਹੋਵੇ ਕਿ ਮੈਂ ਤੇ ਪੰਜਾਬ ਦਾ ਗਵਰਨਰ ਬਣਨਾ ਚਾਹੁੰਦਾ। ਇਹ ਮੇਰੇ ਆਪਣੇ ਮਨ ਦੇ ਖਿਆਲਾਤ ਹੈਗੇ ਆ, ਕੁਝ ਵੀ ਹੋ ਸਕਦਾ। ਵਰਨਾ ਆਪਣੀ ਹੀ ਪਾਰਟੀ ਦੇ ਖਿਲਾਫ ਉਹਨਾਂ ਨੂੰ ਵੀ ਤਾਂ ਪਤਾ ਹੀ ਹੈਗਾ, ਬੜੇ ਸਿਆਣੇ ਹੈਗੇ। ਜਦੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਇਸ ਪਾਰਟੀ ਨੂੰ ਜੁਆਇਨ ਕੀਤਾ ਹੈਗਾ ਉਸ ਤੋਂ ਪਹਿਲਾਂ ਬਹੁਤ ਲੰਬੀ ਗੱਲ ਹੋ ਜਾਣੀ ਹੈ, ਦੂਸਰੇ ਪਾਸੇ ਨੂੰ ਜਾਊਂਗੀ ਗੱਲ। ਜਦੋਂ ਜਿਹੜੇ ਉਹਨਾਂ ਨੇ ਚਲਾਨ ਪੇਸ਼ ਕੀਤੇ ਆ ਕੋਰਟ ਦੇ ਵਿੱਚ, ਖੁਦ ਵਕੀਲ ਵੀ ਹੈਗੇ ਆ ਉਹ ਬਾਦਲਕਿਆਂ ਦੇ ਖਿਲਾਫ ਜਾਂ ਲਾ ਲਓ, ਜਾਂ ਉਸ ਵੇਲੇ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਸੀਗੀਆਂ, 9 ਚਲਾਨ ਪੇਸ਼ ਹੋ ਗਏ, 10ਵੇਂ ਚਲਾਨ ਦੇ ਵਿੱਚ ਕੁਝ ਖਾਮੀਆਂ ਪਾਈਆਂ ਗਈਆਂ। ਗਲਬੇ ਨੂੰ ਹੱਥ ਪਾਉਣ ਦੀ ਗੱਲ ਕਰਦੇ ਹੁੰਦੇ ਜਦੋਂ ਕਿ ਮੇਰੀ ਆਪਣੀ ਪਾਰਟੀ ਜਿਹੜੀ ਹੈ aam admi party ਜਦੋਂ ਹੁਣ ਸੱਤਾ ਦੇ ਵਿੱਚ ਆਈ ਹੈ, ਉਸ ਤੋਂ ਬਾਅਦ ਉਹ ਅਕਸਰ ਇਹ ਗੱਲ ਕਹਿੰਦੇ ਰਹੇ ਆ, ਕਹਿੰਦੇ ਕਿ ਇਸ ਪਾਰਟੀ ਦੇ ਵਿੱਚ ਇਸ ਵੇਲੇ ਕਹਿੰਦੇ ਕੋਈ ਪੰਜਾਬ ਦੇ ਵਿੱਚ ਕੋਈ ਐਡਾ ਆਫੀਸਰ ਹੈ ਹੀ ਨਹੀਂ ਹੈ ਜਿਹੜਾ ਮਤਲਬ ਜੁਰਤ ਦੇ ਨਾਲ ਕਿਸੇ ਦੇ ਗਲਬੇ ਨੂੰ ਹੱਥ ਪਾ ਸਕੇ। ਤਾਂ ਉਸ ਵੇਲੇ ਫਿਰ ਮੇਰੇ ਕੋਲ ਇੱਕ ਗੱਲ ਉਹਨਾਂ ਨੂੰ ਕਹਿਣ ਦੇ ਲਈ ਜ਼ਰੂਰ ਇਹ ਸੀਗੀ ਔਰ ਅੱਜ ਵੀ ਹੈ ਕਿ ਜਦੋਂ ਤੁਸੀਂ ਆਪ ਸੀਗੇ ਤਾਂ ਉਸ ਵੇਲੇ ਫਿਰ ਤੁਸੀਂ ਬੇਅਦਬੀ ਦੇ ਜਿਹੜੇ ਦੋਸ਼ੀ ਜਿਨ੍ਹਾਂ ਵੱਲ ਤੁਹਾਡੀ ਉਂਗਲ ਹੁੰਦੀ ਹੈ, ਬਾਦਲਕਿਆਂ ਵੱਲ ਹੋ ਗਈ ਜਾਂ ਜਿੱਦਾਂ ਵੀ ਲਾ ਲਓ, ਜਦੋਂ ਤੁਸੀਂ ਆਪ ਔਨ ਡਿਊਟੀ ਸੀਗੇ ਉਸ ਵੇਲੇ ਤੁਸੀਂ ਹੱਥ ਕਿਉਂ ਨਾ ਪਾਇਆ? ਜੇ ਤੁਸੀਂ ਹੱਥ ਉਸ ਵੇਲੇ ਨਹੀਂ ਪਾਇਆ, ਜੇ ਤੁਹਾਨੂੰ ਵੀ ਇਹ ਲੱਗਦਾ ਹੋਊਗਾ ਕਿ ਨਹੀਂ ਇੱਕ ਜਿਹੜਾ ਸਰਕਾਰੀ ਮੁਲਾਜ਼ਮ ਹੈ ਭਾਵੇਂ ਕਿਸੇ ਵੱਡੇ ਰੁਤਬੇ ਦੇ ਉੱਪਰ ਬੈਠਾ ਹੈ ਪਰ ਉਹ ਹੱਥ ਨਹੀਂ ਪਾ ਸਕਦਾ, ਤਾਂ ਫਿਰ aam admi party ਜਿਹੜੀ ਪਾਰਟੀ ਨਾਲ ਤੁਸੀਂ ਜੁੜੇ ਹੋਏ ਹੋ, ਇਹਦਾ ਮਤਲਬ ਫਿਰ ਉਸ ਪਾਰਟੀ ਦੇ ਅਧੀਨ ਜਿਹੜੇ ਹੋਰ ਆਫੀਸਰਸ ਹੈਗੇ ਆ ਫਿਰ ਉਹ ਵੀ ਨਹੀਂ ਪਾ ਸਕਦੇ। ਜੇ ਤੁਸੀਂ ਨਹੀਂ ਉਸ ਵੇਲੇ ਪਾ ਸਕੇ ਤਾਂ ਫਿਰ ਇਹ ਵੀ ਨਹੀਂ ਪਾ ਸਕਦੇ। ਫਿਰ ਤੁਸੀਂ ਇਹਨਾਂ ਬਾਰੇ ਇੱਦਾਂ ਕਿਉਂ ਬੋਲਦੇ ਹੋ? ਇਹਦੇ ਮਾਇਨੇ ਕੁਝ ਨਾ ਕੁਝ ਤੇ ਬਣਦੇ ਹੀ ਆ ਔਰ ਕੁਝ ਨਾ ਕੁਝ ਮਾਇਨੇ ਤਾਂ ਲੋਕ ਕੱਢਣਗੇ ਹੀ ਔਰ ਉਹਨਾਂ ਨੂੰ ਕੱਢਣੇ ਚਾਹੀਦੇ ਵੀ ਹੈਗੇ ਨੇ ਜਦੋਂ ਕਿਸੇ ਵੀ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਹੁੰਦੀ ਹੈ, ਜਦੋਂ ਕਿਉਂਕਿ ਸਿਆਸੀ ਲੋਕ ਵੋਟਾਂ ਪਾ ਕੇ ਆਮ ਲੋਕ ਉਹਨਾਂ ਨੂੰ ਜਿਤਾਉਂਦੇ ਆ, ਇਸ ਕਰਕੇ ਉਹਨਾਂ ਦਾ ਇੱਕ ਇੱਕ ਪੁੱਟਿਆ ਹੋਇਆ ਕਦਮ ਉਹਦੇ ਵੱਲ ਜ਼ਰੂਰ ਲੋਕਾਂ ਦੀ ਨਜ਼ਰ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਵੀ ਜਿਹੜੀ ਆ ਗੱਲ ਕੀਤੀ ਹੈਗੀ ਆ ਔਰ ਉਹਨਾਂ ਨੇ ਕੀ ਕਿਸੇ ਦਬਾਅ ਦੇ ਅਧੀਨ ਉਹਨਾਂ ਨੇ ਇਸ ਪੋਸਟ ਨੂੰ ਹਟਾ ਦਿੱਤਾ ਜਾਂ ਉਹਨਾਂ ਨੂੰ ਇਸ ਗੱਲ ਦੀ ਐਂ ਸਮਝ ਆ ਗਈ ਕਿ ਨਹੀਂ ਨਹੀਂ ਮੈਂ ਗਲਤੀ ਕਰ ਬੈਠਾ ਯਾਰ, land pooling ਨੀਤੀ ਤਾਂ ਬਹੁਤ ਹੀ ਵਧੀਆ ਆ, ਕਿਸਾਨ ਵਿਰੋਧ ਕਰਦੇ ਤਾਂ ਕਰੀ ਜਾਣ, ਇਹਨਾਂ ਨੂੰ ਸਮਝ ਹੈ ਨਹੀਂ ਹੈ।
ਹੋ ਸਕਦਾ ਇੱਦਾਂ ਹੋਵੇ, ਰੱਬ ਜਾਣੇ, ਇਹ ਤਾਂ ਹੁਣ ਉਹਨਾਂ ਦੀ ਤਾਂ ਉਹੀ ਜਾਣ ਸਕਦੇ ਆ ਨਾ। ਪਰ ਆਮ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਸਤਰਕ ਰਹਿਣ ਦੀ ਜ਼ਰੂਰਤ ਹੈ। ਜਦੋਂ ਕੋਈ ਪੋਸਟ ਪਾਉਂਦਾ, ਜਦੋਂ ਕੋਈ ਡਿਲੀਟ ਕਰਦਾ, ਉਹਨਾਂ ਦੀ ਚਾਲ ਢਾਲ ਰਫਤਾਰ ਸਾਰਾ ਕੁਝ ਦੇਖਣਾ ਚਾਹੀਦਾ ਹੈਗਾ। ਉਹਦੇ ਵਿੱਚੋਂ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ। ਹੁਣ ਜਿਹੜੀ land pooling ਨੀਤੀ ਹੈਗੀ ਆ, ਹੁਣ ਜੇ ਆਪਾਂ ਇਹਦੀ ਬੈਕਗਰਾਉਂਡ ਦੇ ਵਿੱਚ ਜਾਂਦੇ ਆ ਜਾਂ ਇਹ land pooling ਨੀਤੀ ਆ, ਇਹ ਕੀ ਹੈਗੀ ਆ, ਇਹਦੇ ਕਿਹਨੂੰ ਫਾਇਦੇ ਹੋਣੇ ਆ, ਕਿਹਨੂੰ ਨੁਕਸਾਨ ਹੋਣੇ ਆ, ਉਧਰਲੇ ਪਾਸੇ ਨੂੰ ਜਾਊਂਗਾ ਤਾਂ ਇੱਕ ਵੱਖਰਾ ਵਿਸ਼ਾ ਹੈਗਾ ਵੈਸੇ। ਔਰ ਮੈਨੂੰ ਲੱਗਦਾ ਕਿ ਉਹਦੇ ਵਿੱਚ ਬਹੁਤ ਸਾਰੇ ਹੋਰ ਲੋਕ ਜਿਹੜੇ ਬਹੁਤ ਜ਼ਿਆਦਾ ਮੁਹਾਰਤ ਰੱਖਦੇ ਆ ਇਸ ਮਾਮਲੇ ਦੇ ਉੱਪਰ ਗੱਲਬਾਤ ਕਰਨ ਵਾਸਤੇ, ਉਹਨਾਂ ਨੂੰ ਹੀ ਕਰਨੀ ਚਾਹੀਦੀ ਹੈ ਔਰ ਕਰ ਵੀ ਰਹੇ ਆ ਵੱਖ-ਵੱਖ ਲੋਕ। ਆਪਣੇ ਕੋਲ ਤਾਂ ਜਿੰਨੀ ਕੁ ਸਮਝ ਹੈਗੀ ਆਪਾਂ ਕੇਵਲ ਉਨੀ ਕੁ ਗੱਲ ਕਰ ਸਕਦੇ ਹਾਂ, ਮੈਂ ਆਪਣੀ ਗੱਲ ਕਰਨ ਡਿਆ ਹੈਗਾ। ਸੋ ਸਰਕਾਰ ਦਾ ਇਸ ਨੀਤੀ ਦੇ ਬਾਬਤ ਕਹਿਣਾ ਹੈਗਾ ਕਿ 65,533 ਏਕੜ ਜ਼ਮੀਨ 21 ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਇਕੱਠੀ ਕਰਨ ਦੀ ਯੋਜਨਾ ਸਰਕਾਰ ਕਹਿੰਦੀ ਆਪਾਂ ਬਣਾਈ ਹੋਈ ਹੈ, ਜਿਹੜੀ ਕਿ ਗੈਰ ਕਾਨੂੰਨੀ ਕਲੋਨੀਆਂ ਰੋਕਣ ਅਤੇ ਸ਼ਹਿਰਾਂ ਦੇ ਵਿਕਾਸ ਦੇ ਵਾਸਤੇ ਹੈ। ਕਿਸਾਨਾਂ ਨੂੰ ਕਹਿੰਦੇ ਵਿਕਸਿਤ ਪਲਾਟ ਵਾਪਸ ਦਿੱਤੇ ਜਾਣਗੇ, ਜੋ ਸਰਕਾਰ ਦਾ ਕਹਿਣਾ ਹੈਗਾ। ਹੁਣ ਸਰਕਾਰ ਇਹ ਗੱਲ ਕਹਿੰਦੀ ਹੈ, ਪਰ ਇਹਦਾ ਡਟਵਾਂ ਵਿਰੋਧ ਹੋ ਰਿਹਾ। 107 ਦੇ ਕਰੀਬ ਪੰਚਾਇਤਾਂ ਅਤੇ ਕਿਸਾਨ ਸੰਗਠਨਾਂ, ਜਿਵੇਂ ਸੰਯੁਕਤ ਕਿਸਾਨ ਮੋਰਚਾ ਹੋ ਗਿਆ, ਉਹਨਾਂ ਨੇ ਇਹਦਾ ਵਿਰੋਧ ਕੀਤਾ ਹੈ। ਉਹਨਾਂ ਦਾ ਕਹਿਣਾ ਹੈਗਾ ਕਿਉਂਕਿ ਇਹ ਖੇਤੀ ਦੀ ਜ਼ਮੀਨ ਨੂੰ ਖਤਮ ਕਰ ਸਕਦਾ, ਇਸ ਕਰਕੇ ਕਹਿੰਦੇ ਆਪਾਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਉਹਨਾਂ ਨੇ ਇਹਨੂੰ 2020 ਦੇ ਖੇਤੀ ਕਾਨੂੰਨਾਂ ਵਰਗਾ ਹੀ ਲਿਆ ਹੈਗਾ। ਜਿੱਦਾਂ ਤੁਹਾਨੂੰ ਚੇਤੇ ਹੈਗਾ ਜਦੋਂ ਤਿੰਨ ਕਾਨੂੰਨ ਉਹਨਾਂ ਨੇ ਲੱਦ ਦਿੱਤੇ ਸੀਗੇ ਕੇਂਦਰ ਦੀ ਸਰਕਾਰ ਨੇ, ਤਾਂ ਉਹਦੇ ਨਾਲ ਤੁਲਨਾ ਕੀਤੀ ਹੈ। ਕਹਿੰਦੇ ਵੀ ਕਿਸਾਨਾਂ ਨੇ ਕਿੱਦਾਂ ਇੱਕ ਵਾਰਾ ਸੰਘਰਸ਼ ਕੀਤਾ ਦਿੱਲੀ ਦੀਆਂ ਬਰੂਹਾਂ ਦੇ ਉੱਪਰ ਜਾ ਕੇ, ਫਿਰ ਉਹ ਹਾਲਾਂਕਿ ਉਸ ਤੋਂ ਬਾਅਦ ਵੀ ਤੁਸੀਂ ਦੇਖਿਆ, ਮੈਨੂੰ ਯਾਦ ਆ, ਤੁਹਾਨੂੰ ਵੀ ਜ਼ਰੂਰ ਚੇਤੇ ਹੋਊਗਾ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਆਖਿਆ ਸੀ, ਕਹਿੰਦੇ ਵੀ ਆਪਾਂ ਕਾਲੇ ਕਾਨੂੰਨ ਜਿਹੜੇ ਆ, ਉਹ ਕਾਲੇ ਨਹੀਂ ਕਹਿੰਦੇ ਹੈਗੇ, ਤਾਂ ਲੋਕ ਕਹਿੰਦੇ ਆ, ਕਿਸਾਨ ਕਹਿੰਦੇ ਕਾਲੇ, ਉਹ ਕਹਿੰਦੇ ਚਿੱਟੇ ਸੀ ਕਾਨੂੰਨ ਇਹ। ਕਹਿੰਦੇ ਲੋਕਾਂ ਨੂੰ ਸਮਝ ਨਹੀਂ ਆਈ, ਵੱਡੀ ਗਿਣਤੀ ਵਿੱਚ ਕਹਿੰਦੇ ਕਿਸਾਨ ਇਸ ਗੱਲ ਨੂੰ ਸਮਝ ਗਏ ਸੀਗੇ ਵੀ ਇਹ ਕਾਨੂੰਨ ਚਿੱਟੇ ਆ, ਸਾਡੇ ਫਾਇਦੇ ਵਾਲੇ ਆ, ਪਰ ਕੁਝ ਲੋਕਾਂ ਨੂੰ ਕਹਿੰਦੇ ਸਮਝ ਨਹੀਂ ਆਈ, ਇਸ ਕਰਕੇ ਕਹਿੰਦੇ ਆਪਾਂ ਇਹਨੂੰ ਫਿਲਹਾਲ ਰੱਦ ਕਰਦੇ ਹਾਂ। ਸੋ ਆਉਂਦੇ ਸਮੇਂ ਦੇ ਵਿੱਚ ਹੋ ਸਕਦਾ ਫਿਰ ਉਹ ਲੈ ਆਉਣ, ਪਰ ਫਿਲਹਾਲ ਇਸ ਵੇਲੇ ਜੋ ਵੀ ਹੈਗਾ ਇੱਥੋਂ ਦੇ ਕਿਸਾਨਾਂ ਦਾ, ਇੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਆਪਾਂ land pooling ਨੀਤੀ ਜਿਹੜੀ ਪੰਜਾਬ ਸਰਕਾਰ ਲੈ ਕੇ ਆ ਰਹੀ ਹੈ ਵੀ ਆਪਾਂ ਇਹਨੂੰ ਉਹਦੇ ਨਾਲ ਤੁਲਨਾ ਕਰਦੇ ਹਾਂ ਇਹਦੀ, ਵੀ ਜਿੱਦਾਂ ਉਹ ਸੀ ਇੱਦਾਂ ਹੀ ਕਹਿੰਦੇ ਇਹ ਕਾਨੂੰਨ ਹੈਗੇ ਆ। ਸੋ aam admi party ਦਾਅਵਾ ਕਰਦੀ ਹੈ ਕਿ ਇਹ ਜਿਹੜੀ ਨੀਤੀ ਆ ਨਾ ਜੀ, ਇਹ ਸਵੈ ਇੱਛਾ ਨੀਤੀ ਆ ਜਿਹੜੀ ਕਿ ਕਿਸਾਨਾਂ ਦੇ ਹਿੱਤ ਦੇ ਵਿੱਚ ਹੈ। ਸਰਕਾਰ ਨੇ 20,000 ਤੋਂ 25,000 ਕਰੋੜ ਦੀ ਆਮਦਨੀ ਦਾ ਟੀਚਾ ਵੀ ਰੱਖਿਆ ਹੋਇਆ। ਸਰਕਾਰ ਕਹਿੰਦੀ ਕਿ 20,000 ਤੋਂ ਲੈ ਕੇ ਤੇ 25,000 ਕਰੋੜ ਤੱਕ ਦੀ ਇਹਦੇ ਤੋਂ ਇਨਕਮ ਹੋਊਗੀ, ਔਰ ਜਿਹੜੀ ਉਹ ਇਨਕਮ ਹੈਗੀ ਆ, ਸਰਕਾਰ ਕਹਿੰਦੀ ਕਿ ਉਹ ਇਨਕਮ ਹੀ ਲੋਕਾਂ ਨੂੰ ਫਾਇਦਾ ਦੇਣ ਦੀ ਵਜ੍ਹਾ ਬਣੂਗੀ। ਔਰ ਜੇ ਆਪਾਂ ਇਸ ਗੱਲ ਦੀ ਗੱਲ ਕਰੀਏ ਕਿ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਜਿਹੜਾ ਇਹ ਬਿਆਨ ਦੇ ਦਿੱਤਾ ਸੀਗਾ, ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੇ ਬਿਆਨ ਨੂੰ ਹਟਾ ਦਿੱਤਾ, ਡਿਲੀਟ ਕਰ ਦਿੱਤਾ। ਇਸ ਸਬੰਧ ਦੇ ਵਿੱਚ aam admi party ਨੇ ਹਾਲੇ ਤੱਕ ਕੋਈ ਸਪਸ਼ਟ ਬਿਆਨ ਨਹੀਂ ਦਿੱਤਾ ਹੈਗਾ ਵੀ ਇਹ ਸਾਰਾ ਕੁਝ ਕਿਉਂ ਹੋਇਆ ਹੈਗਾ। ਪਰ ਜੋ ਅੰਦਰੋਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜਾਂ ਜਿਹੋ ਜਿਹੀ ਚਰਚਾ ਹੋ ਰਹੀ ਹੈ, ਉਹ ਤਾਂ ਸਿਰਫ ਇਹੀ ਹੈ ਕਿ ਅੰਦਰੂਨੀ ਜਿਹੜਾ ਕਿਸੇ ਵੀ ਸਿਆਸੀ ਪਾਰਟੀ ਦਾ ਅਨੁਸ਼ਾਸਨ ਹੁੰਦਾ ਹੈਗਾ ਵੀ ਇਹ ਅਨੁਸ਼ਾਸਨ ਨੂੰ ਭੰਗ ਕਰਨ ਵਾਲੀ ਗੱਲ ਹੈ, ਇੱਦਾਂ ਦੀ ਗੱਲਬਾਤ ਹੀ ਹੋ ਰਹੀ ਹੈ।
ਹੁਣ ਜਦੋਂ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇਹ ਜਿਹੜੀ ਨੀਤੀ ਹੈਗੀ ਆ land pooling ਨੀਤੀ, ਇਹਦੇ ਫਾਇਦੇ ਕਿਹਨੂੰ ਹੋਣੇ ਆ ਤੇ ਇਹਦੇ ਨੁਕਸਾਨ ਕਿਹਨੂੰ ਹੋਣੇ ਹੈਗੇ ਆ। ਹਾਲਾਂਕਿ ਮੇਰੇ ਕੋਲ ਨਾ ਬਹੁਤ ਕੁਝ ਇੱਦਾਂ ਮੈਂ ਨੋਟ ਕੀਤਾ ਹੋਇਆ, ਪਰ ਮੈਂ ਤੁਹਾਡੇ ਨਾਲ ਉਹ ਸਾਰਾ ਕੁਝ ਸਾਂਝਾ ਨਹੀਂ ਕਰਨਾ ਹੈਗਾ, ਕਿਉਂਕਿ ਮੈਂ ਪੱਕੇ ਦਾਅਵੇ ਦੇ ਨਾਲ ਨਹੀਂ ਕਹਿ ਸਕਦਾ ਹੈਗਾ ਕਿ ਜਿਨ੍ਹਾਂ ਦੇ ਸੰਬੰਧ ਵਿੱਚ ਮੈਂ ਲਿਖਿਆ ਹੈਗਾ ਕਿ ਉਹਨਾਂ ਨੂੰ ਫਾਇਦਾ ਹੋਊਗਾ, ਜਿਨ੍ਹਾਂ ਦੇ ਸੰਬੰਧ 'ਚ ਮੈਂ ਲਿਖਿਆ ਹੈਗਾ ਕਿ ਉਹਨਾਂ ਨੂੰ ਨੁਕਸਾਨ ਹੋਊਗਾ। ਮੈਂ ਖੁਦ ਇਹਦੇ ਬਾਰੇ ਬਿਲਕੁਲ ਸਪਸ਼ਟ ਨਹੀਂ ਹੈਗਾ। ਸੋ ਜਿਹੜੀ ਗੱਲ ਦੇ ਬਾਰੇ ਮੈਂ ਸਪਸ਼ਟ ਨਹੀਂ ਹੈਗਾ, ਸੋ ਮੈਂ ਨਹੀਂ ਚਾਹੁੰਦਾ ਹੈਗਾ ਕਿ ਮੈਂ ਉਹਦੇ ਸੰਬੰਧ ਵਿੱਚ ਕੋਈ ਗੱਲ ਕਰਾਂ। ਪਰ ਆ ਜਾ ਕੇ ਜੋ ਇੱਕ ਐਜ਼ ਆ ਪੱਤਰਕਾਰ ਮੈਂ ਵੇਖਣ ਡਿਆ ਆਸੇ-ਪਾਸੇ ਸਰਕਾਰ ਦਾਅਵਾ ਕਰਨ ਡਈ ਹੈ, ਔਰ ਮੈਂ ਇੱਥੋਂ ਤੱਕ ਵੀ ਵੇਖਿਆ, ਤੁਸੀਂ ਵੀ ਦੇਖਿਆ ਹੋਊਗਾ ਕਿ ਜਿਹੜੇ ਸਰਕਾਰ ਦੇ ਸਾਡੇ ਇੱਧਰੋਂ ਹੈਗੇ ਨੇ ਬੰਦੇ, ਉਹਨਾਂ ਨੂੰ ਵੀ ਖੁਦ ਸਮਝ ਨਹੀਂ ਹੈਗੀ ਇਸ ਨੀਤੀ ਦੀ। ਉਹ ਚੰਗੀ ਤਰ੍ਹਾਂ ਦੱਸ ਹੀ ਨਹੀਂ ਪਾਉਂਦੇ ਹੈਗੇ ਕਿਸੇ ਨੂੰ ਵੀ ਆਹ ਨੀਤੀ ਕੀ ਹੈਗੀ। ਹੁਣ ਮੇਰੇ ਵਰਗੇ ਪੱਤਰਕਾਰ ਨੇ ਆਪਣੇ ਸਟੂਡੀਓ ਦੇ ਵਿੱਚ ਬਹਿ ਕੇ ਦੱਸੋ ਭਲਾ ਕਿੰਨਾ ਕੁ ਦੱਸ ਪਾਉਣਾ ਹੈਗਾ। ਉਹਨਾਂ ਨੂੰ ਉੱਧਰੋਂ ਬੰਦਾ ਲੈ ਕੇ ਆਉਣਾ ਪੈਂਦਾ ਕੋਈ, ਜਿਹੜਾ ਉਹਦੇ ਬਾਰੇ ਕੁਛ ਨਾ ਕੁਛ ਦੱਸਦਾ ਆ। ਹੁਣ ਪੰਜਾਬ ਦੇ ਜਿਹੜੇ ਲੋਕ ਹੈਗੇ ਨੇ, ਕੀ ਉਹ ਨਿਆਣੇ ਨੇ? ਪੰਜਾਬ ਦੇ ਲੋਕ ਕੀ ਸਿਆਣੇ ਨਹੀਂ ਹੈਗੇ? ਪੰਜਾਬ ਦੇ ਲੋਕਾਂ ਨੂੰ ਕੀ ਸਮਝ ਨਹੀਂ ਹੈਗੀ? ਕਿ ਕਿਸਾਨਾਂ ਨੂੰ ਸਮਝ ਨਹੀਂ ਹੈਗੀ ਕਿ ਸਾਡਾ ਭਲਾ ਕਿਸ ਗੱਲ ਦੇ ਵਿੱਚ ਹੈਗਾ? ਪਰ ਹਾਂ, ਇੰਨੀ ਕੁ ਗੱਲ ਜ਼ਰੂਰ ਹੈਗੀ ਆ ਨੁਕਸਾਨ ਵਾਲੀ ਮੈਂ ਕਰਨੀ ਚਾਹੂੰਗਾ ਕਿ ਪੰਜਾਬ ਦੇ ਨਾ ਬਹੁਤ ਸਾਰੇ ਪਿੰਡ, ਜੇ ਇਹ land pooling ਨੀਤੀ ਇਉਂ ਚੱਲਦੀ ਆ, ਜੇ ਸਰਕਾਰ ਉਹਦੇ ਵਿੱਚ ਕਾਮਯਾਬ ਹੋ ਜਾਂਦੀ ਆ, ਤਾਂ ਬਹੁਤ ਸਾਰੇ ਪਿੰਡ ਖਤਮ ਹੋ ਜਾਣਗੇ। ਚੰਡੀਗੜ੍ਹ ਦੀ ਉਦਾਹਰਣ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਬਹੁਤ ਸਾਰੇ ਲੋਕ, ਮੈਂ ਨਾ ਚੰਡੀਗੜ੍ਹ ਤੋਂ ਇੱਕ ਪਿੱਛੇ ਜਿਹਾ ਵੀਡੀਓ ਵਾਇਰਲ ਹੋਣ ਡਈ ਸੀ ਕਿ ਬੰਦਾ ਇੱਕ ਨਾ ਉੱਥੇ ਰੇਹੜੀ ਲਾ ਕੇ ਖਲੋਤਾ। ਉਹ ਕਹਿੰਦਾ, ਉਹਨੇ ਦੱਸਿਆ, ਕਹਿੰਦਾ ਵੀ ਮੈਂ ਬੜੀ ਮਾਲਕੀ ਸੀ, ਮੇਰੇ ਕੋਲ ਜ਼ਮੀਨ ਜਾਇਦਾਦ, ਮੇਰੇ ਕੋਲ ਕੋਈ ਘਾਟ ਨਹੀਂ ਸੀ ਕਿਸੇ ਵੀ ਤਰ੍ਹਾਂ ਦੀ। ਮੈਂ ਸਾਰਾ ਕੁਛ ਕਹਿੰਦੇ ਬਸ ਇੱਦਾਂ ਹੀ ਸਰਕਾਰਾਂ ਦੀਆਂ ਗੱਲਾਂ ਦੇ ਵਿੱਚ ਆ ਗਿਆ ਤੇ ਅੱਜ ਮੈਂ ਇੱਥੇ ਕਹਿੰਦੇ ਖੜ੍ਹਾ। ਜਿਹੜੀ ਜ਼ਮੀਨ ਵੇਚੀ ਸੀ ਉਸੇ ਜ਼ਮੀਨ ਦੇ ਉੱਪਰ ਅੱਜ ਸ਼ਹਿਰ ਵਸ ਗਿਆ, ਚੰਡੀਗੜ੍ਹ ਸ਼ਹਿਰ ਵਸ ਗਿਆ। ਉਹਦੀ ਸੜਕ ਦੇ ਉੱਪਰ ਬੈਠ ਕੇ ਕਹਿੰਦੇ ਹੁਣ ਮੈਂ ਆਹ ਦੇਖੋ ਸਾਈਡ ਦੇ ਉੱਪਰ ਰੇਹੜੀ ਲਾ ਕੇ ਤੇ ਆਪਣੇ ਘਰ ਦਾ ਗੁਜ਼ਾਰਾ ਕਰਨ ਡਿਆ ਆ। ਬਸ ਇੰਨੀ ਕੁ ਮੇਰੇ ਕੋਲ ਜਾਣਕਾਰੀ ਹੈਗੀ ਆ। ਇਸ ਤੋਂ ਇਲਾਵਾ ਹੋਰ ਵਿਸਥਾਰ ਸਹਿਤ ਜਾਣਕਾਰੀ ਬਹੁਤ ਸਾਰੇ ਸੱਜਣਾਂ ਦੇ ਕੋਲ ਹੈਗੀ ਹੈ। ਆਉਂਦੇ ਸਮੇਂ ਦੇ ਵਿੱਚ ਆਪਾਂ ਵੀ ਪੂਰੀ ਨਜ਼ਰ ਬਣਾ ਕੇ ਰੱਖਾਂਗੇ। ਜਿਹੜੇ ਕੋਈ ਖਾਸ ਠੋਸ ਤੇ ਵੱਡੇ ਨੁਕਸਾਨ ਵਾਲੀ ਜਿਹੜੀ ਗੱਲ ਵਾ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਔਰ ਜਿਹੜੇ ਕੋਈ ਖਾਸ ਵੱਡਾ ਕੋਈ ਫਾਇਦਾ ਹੋਇਆ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਪਰ ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਕਹਿਣੀ ਚਾਹੂੰਗਾ, ਜਿਹੜੀ bharat sarkar ਦੀ ਨੀਤੀ ਆ, ਜਿਸ ਏਜੰਡੇ ਦੇ ਉੱਪਰ ਉਹ ਤੁਰ ਰਹੀ ਹੈ, ਇਸ ਤੋਂ ਇਲਾਵਾ punjab sarkar ਜਿਹੜੀ ਹੈ, ਉਹ ਕੀ ਤੁਹਾਨੂੰ ਲੱਗਦਾ ਕਿ ਕੇਂਦਰ ਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਾ ਕੇ ਪੰਜਾਬ ਦੇ ਭਲੇ ਵਾਸਤੇ ਕੁਝ ਨਾ ਕੁਝ ਠੋਸ ਪ੍ਰੋਗਰਾਮ ਉਲੀਕ ਸਕਦੀ ਹੈ? ਇਹ ਇੱਕ ਬਹੁਤ ਵੱਡਾ ਸਵਾਲ ਵਾ। ਮੈਨੂੰ ਲੱਗਦਾ ਕਿ ਇਹ ਜਿਹੜਾ ਸਵਾਲ ਵਾ ਨਾ, ਇਸ ਸਵਾਲ ਨੂੰ ਚੁੱਕਣਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਜਵਾਬ ਆ ਇਸ ਗੱਲ ਦਾ ਕਿ ਕਿਹੜੀ ਨੀਤੀ ਸਰਕਾਰੀ ਪੰਜਾਬ ਦਾ ਭਲਾ ਕਰ ਸਕਦੀ ਹੈ, ਕਿਹੜੀ ਨੀਤੀ ਸਰਕਾਰੀ ਪੰਜਾਬ ਦਾ ਜਾਂ ਪੰਜਾਬੀਆਂ ਦਾ ਫਾਇਦਾ ਕਰ ਸਕਦੀ ਹੈ। ਪੰਜਾਬ ਦੀ ਆਪਣੀ ਜਿਹੜੀ ਪਾਰਟੀ ਆ, ਖੇਤਰੀ ਪਾਰਟੀ ਆਪਾਂ ਜਿਹਨੂੰ ਕਹਿੰਦੇ ਆ, ਉਹ ਤਾਂ ਪੰਜਾਬ ਦਾ ਭਲਾ ਤੇ ਪੰਜਾਬ ਦੇ ਫਾਇਦੇ ਵਾਸਤੇ ਕੁਝ ਬਹੁਤਾ ਕੁਝ ਕਰ ਹੀ ਨਹੀਂ ਸਕੀ ਹੈ। ਔਰ ਜਿਹੜੀ ਪਾਰਟੀ ਦਿੱਲੀ ਤੋਂ ਚੱਲ ਕੇ ਆਉਂਦੀ ਹੈ, ਲਾਲਾ ਜੀ ਜਦੋਂ ਉੱਥੋਂ ਸਾਰਾ ਕੁਝ ਚਲਾਉਂਦੇ ਹੈਗੇ ਆ, ਤਾਂ ਉਸ ਵੇਲੇ ਭਲਾ ਦੱਸੋ ਕੀ ਉਮੀਦ ਕੀਤੀ ਜਾ ਸਕਦੀ ਹੈ ਇਸ ਗੱਲ ਦੀ? ਇਹ ਇੱਕ ਸਵਾਲ ਹੈਗਾ ਮੇਰਾ ਜਿਹੜਾ ਮੈਂ ਤੁਹਾਡੇ ਸਾਰਿਆਂ ਦੇ ਮੂਹਰੇ ਛੱਡ ਕੇ ਜਾਣਾ ਚਾਹੁੰਦਾ। ਕੀ ਤੁਹਾਨੂੰ ਲੱਗਦਾ ਕਿ ਦਿੱਲੀ ਤੋਂ ਤੁਰਨ ਵਾਲੀ ਪਾਰਟੀ, ਦਿੱਲੀ ਤੋਂ ਚੱਲਣ ਵਾਲੀ ਪਾਰਟੀ, ਉਹ ਪੰਜਾਬੀਆਂ ਜਿਨ੍ਹਾਂ ਨੂੰ ਪੰਜਾਬ ਦੇ ਬਾਰੇ ਪਤਾ ਨਹੀਂ, ਜਿਨ੍ਹਾਂ ਨੂੰ ਪੰਜਾਬੀਆਂ ਦੀ ਤਸੀਰ ਬਾਰੇ ਨਾ ਪਤਾ ਹੋਵੇ, ਭਗਵੰਤ ਮਾਨ ਉਹਨਾਂ ਨੂੰ ਪਤਾ ਆ, ਉਹਨਾਂ ਨੂੰ ਪੰਜਾਬ ਦੇ ਲੋਕਾਂ ਦੀ ਤਸੀਰ ਬਾਰੇ। ਤੁਸੀਂ ਛੋਟੇ ਹੁੰਦੇ ਤੋਂ ਦੇਖ ਲਓ ਹੁਣ ਤੱਕ, ਜਦੋਂ ਉਹ ਕਮੇਡੀ ਜਦੋਂ ਤੋਂ ਕਰਦੇ ਹੈਗੇ ਆ, ਉਹਨਾਂ ਦੀ ਕਮੇਡੀ ਦੇ ਵਿੱਚੋਂ ਵੀ ਇਸ ਗੱਲ ਦਾ ਝਲਕਾਰਾ ਪੂਰਾ ਪੈਂਦਾ ਹੈਗਾ ਕਿ ਉਹਨਾਂ ਨੂੰ ਪੰਜਾਬ ਦੇ ਪਿੰਡਾਂ ਬਾਰੇ, ਪੰਜਾਬ ਦੀ ਰਗ ਰਗ ਦੇ ਬਾਰੇ ਪਤਾ ਹੈ, ਪੰਜਾਬ ਦੀਆਂ ਸਮੱਸਿਆਵਾਂ, ਮੁਸ਼ਕਲਾਂ, ਚੁਣੌਤੀਆਂ ਦੇ ਬਾਰੇ ਵੀ ਉਹਨਾਂ ਨੂੰ ਪਤਾ ਹੈ। ਔਰ ਇਹ ਵੀ ਗੱਲ ਪੱਕੀ ਆ, ਮੈਂ ਮੰਨਦਾ, ਜਦੋਂ ਨਾ ਉਹ ਸਟਰਗਲ ਕਰਨ ਡਏ ਸੀਗੇ ਐਜ਼ ਆ ਲੀਡਰ, ਜਦੋਂ ਉਹ ਰਾਜਨੀਤੀ ਦੇ ਵਿੱਚ ਆਏ ਆ, ਉਸ ਵੇਲੇ ਵੱਖ-ਵੱਖ ਆਸੇ-ਪਾਸੇ ਜਿਹੜੇ ਸੰਘਰਸ਼ ਮੋਰਚੇ ਚੱਲਦੇ ਸੀਗੇ, ਉੱਥੇ ਜਾ ਜਾ ਕੇ ਹਾਜ਼ਰੀਆਂ ਵੀ ਭਰਦੇ ਰਹੇ ਆ। ਉਹਨਾਂ ਨੂੰ ਪੰਜਾਬ ਦੇ, ਉਹਨਾਂ ਨੂੰ ਸਿੱਖਾਂ ਦੇ, ਉਹਨਾਂ ਨੂੰ ਪੰਜਾਬ ਦੀ ਧਰਤੀ ਦੇ ਉੱਪਰ ਵਸਣ ਵਾਲੇ ਹਿੰਦੂ ਪਰਿਵਾਰ, ਉਹਨਾਂ ਨੂੰ ਸਾਰੀਆਂ ਕਮਿਊਨਿਟੀਜ਼ ਦੇ ਜਿਹੜੇ ਮਸਲੇ ਹੈਗੇ ਆ, ਕੌਣ ਕਿੱਥੇ ਕੀ ਕਰਨ ਡਿਆ ਆ, ਸਾਰਾ ਹੀ ਪਤਾ ਹੈਗਾ। ਔਰ ਮੈਨੂੰ ਲੱਗਦਾ ਕਿ ਜਿਨ੍ਹਾਂ ਨੂੰ ਸਾਰਾ ਕੁਝ ਪਤਾ ਹੋਵੇ ਵੀ ਮਸਲੇ ਚੁਣੌਤੀਆਂ ਕੀ ਆ, ਉਹਨਾਂ ਨੂੰ ਹੱਲ ਦਾ ਵੀ ਜ਼ਰੂਰ ਪਤਾ ਹੁੰਦਾ ਵੀ ਹੱਲ ਹੈ ਕੀ ਆ। ਆਹ ਥੋੜ੍ਹੇ ਦਿਨ ਪਹਿਲਾਂ ਭਗਵੰਤ ਮਾਨ ਹੋਰਾਂ ਨੇ ਨਾ ਇੱਥੇ ਵਿਧਾਨ ਸਭਾ ਦੇ ਵਿੱਚ ਗੱਲ ਕਰਦਿਆਂ ਹੋਇਆਂ ਕੁਝ ਨੁਕਤੇ ਚੁੱਕੇ ਸੀਗੇ, ਕੇਂਦਰ ਦੀ ਸਰਕਾਰ ਦੇ ਉੱਪਰ ਕੁਝ ਸਵਾਲ ਖੜ੍ਹੇ ਕੀਤੇ ਸੀਗੇ। ਇੱਕ ਸਵਾਲ ਖੜ੍ਹਾ ਕੀਤਾ, ਦੂਜਾ, ਤੀਜਾ, ਉਹ ਜਿਹੜੀ ਜਿਹੜੀ ਉਹ ਗੱਲ ਬੋਲਦੇ ਸੀਗੇ ਨਾ, ਹਰ ਗੱਲ ਤੋਂ ਬਾਅਦ ਐਉਂ ਲੱਗਦਾ ਸੀਗਾ ਜਿੱਦਾਂ ਉਹ ਇਹ ਕਹਿ ਦੇਣ ਕਿ ਜਦੋਂ ਤੁਸੀਂ ਪੰਜਾਬ ਦੇ ਨਾਲ ਐਂ ਕਰਦੇ ਹੋ ਤਾਂ ਉਸ ਵੇਲੇ ਅਗਲੀ ਗੱਲ ਐਂ ਲੱਗਦਾ ਵੀ ਜਿੱਦਾਂ ਹੁਣ ਅੱਗੇ ਉਹਨਾਂ ਨੇ ਇਹ ਬੋਲ ਦੇਣਾ ਵੀ ਇਸੇ ਕਰਕੇ ਪੰਜਾਬ ਦੇ ਲੋਕ ਚਾਹੁੰਦੇ ਆ ਵੀ ਸਾਡਾ ਰਾਜ ਹੁੰਦਾ ਸੀਗਾ, ਇਸੇ ਕਰਕੇ ਸਿੱਖ ਚਾਹੁੰਦੇ ਆ ਕਿ ਅਸੀਂ ਉਹੀ ਰਾਜ ਮੁੜ ਇੱਥੇ ਵੇਖਣਾ ਚਾਹੁੰਦੇ ਆ। ਜਦੋਂ ਅਗਲੀ ਗੱਲ ਬੋਲਦੇ ਸੀਗੇ, ਕੇਂਦਰ ਸਰਕਾਰ ਦੇ ਮੂਹਰੇ ਸਵਾਲ ਕਰਦੇ ਸੀਗੇ, ਉਸ ਵੇਲੇ ਫਿਰ ਐਂ ਲੱਗਦਾ ਸੀਗਾ ਵੀ ਭਗਵੰਤ ਮਾਨ ਹੋਰਾਂ ਨੇ ਇੱਦਾਂ ਹੀ ਕਹਿ ਦੇਣਾ ਕੁਛ। ਸੋ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਦੀਆਂ ਗੱਲਾਂ ਤੋਂ ਇਸ ਗੱਲ ਦੇ ਝਲਕਾਰੇ ਪੈਂਦੇ ਆ, ਉਹਨਾਂ ਨੂੰ ਸਾਰਾ ਕੁਝ ਪਤਾ ਹੈਗਾ ਆ, ਪਰ ਆ ਜਾ ਕੇ ਗੱਲ ਫਿਰ ਇਹ ਆ ਜਾਂਦੀ ਆ, ਦਿੱਲੀਓਂ ਅਗਲੇ ਜਿਹੜੇ ਹਾਰੇ ਹੋਏ ਬੰਦੇ ਆ, ਜਿਹੜੇ ਦਿੱਲੀ ਦੇ ਲੋਕਾਂ ਵੱਲੋਂ ਨਕਾਰੇ ਹੋਏ ਬੰਦੇ ਆ, ਉਹ ਪੰਜਾਬ 'ਚ ਲਿਆਣ ਕੇ ਬਹਾਏ ਹੋਏ ਆ। ਉਹ ਤਾਂ ਇਹਨਾਂ ਨੂੰ ਗਾਈਡ ਕਰਨ ਡਏ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਆਹ ਕਰੋ, ਇਸ ਤਰੀਕੇ ਦੇ ਨਾਲ ਤੁਸੀਂ ਇਹ ਕਰੋ। ਕੀ ਤੁਹਾਨੂੰ ਲੱਗਦਾ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਅਤੇ ਪੰਜਾਬ ਦੀ ਬਿਹਤਰੀ ਦੇ ਵਾਸਤੇ ਠੋਸ ਅਤੇ ਚੰਗੇ ਵਧੀਆ ਫੈਸਲੇ ਲੈ ਸਕਦੀ ਹੈ ਜਾਂ ਇਹਦੇ ਸਮਰੱਥ ਹੈ? ਭਗਵੰਤ ਮਾਨ ਸਮਰੱਥ ਨੇ? ਇਹ ਸਵਾਲ ਹੈਗਾ। ਔਰ ਇਸ ਤੋਂ ਇਲਾਵਾ ਮਾਲਵਿੰਦਰ ਸਿੰਘ ਕੰਗ ਹੋਰਾਂ ਨੇ ਜਿਹੜੀ ਪੋਸਟ ਪਾਈ, ਉਸ ਤੋਂ ਬਾਅਦ ਡਿਲੀਟ ਕੀਤੀ ਹੈ, ਉਹਦੇ ਸੰਬੰਧ ਵਿੱਚ ਵੀ ਤੁਸੀਂ ਕੀ ਸੋਚਦੇ ਹੋ? ਬਹੁਤ ਬਹੁਤ ਧੰਨਵਾਦ।